ਆ ਫੜ। ਤੈਨੂੰ ਪਤਾ ਨਹੀਂ ਅੱਜ ਤੂੰ ਕਿੱਡੀ ਵੱਡੀ ਖੁਸ਼ਖਬਰੀ ਦਿੱਤੀ ਹੈ ਆਪਣੀ ਮਾਂ ਨੂੰ। ਜੀ ਤੇ ਕਰਦਾ ਹੁਣੇ ਰੰਗੂ ਕੋਲ ਚਲੀ ਜਾਵਾਂ ਤੇ ਉਹਦੀ ਧੀ ਦਾ ਹੱਥ ਮੰਗ ਲਿਆਵਾਂ ਆਪਣੇ ਪੁੱਤਰ ਲਈ।
ਮਤਲਬ ਤੁਹਾਨੂੰ ਕੋਈ ਇਤਰਾਜ਼ ਨਹੀਂ?
ਇਤਰਾਜ਼? ਇਤਰਾਜ਼ ਕਾਹਦਾ? ਸਾਡੇ ਘਰ ਕਿਸ ਚੀਜ਼ ਦੀ ਕਮੀ ਹੈ? ਜ਼ਮੀਨਾਂ, ਜਾਇਦਾਦਾਂ, ਪੈਸੇ ਧੇਲੇ, ਦੁਨੀਆ ਦੀ ਹਰ ਖੁਸ਼ੀ ਸਾਡੇ ਘਰ ਹੈ। ਬਸ ਕਮੀ ਸੀ ਤੇ ਇੱਕ ਨੂੰਹ ਦੀ, ਉਹ ਵੀ ਪੂਰੀ ਹੋ ਰਹੀ ਹੈ। ਮੈਂ ਜਿੰਨੀ ਵਾਰ ਤੇਰੇ ਨਾਲ ਤੇਰੇ ਵਿਆਹ ਦੀ ਗੱਲ ਕਰਦੀ ਸਾਂ ਨਾ, ਕੋਰਾ ਜਵਾਬ ਦੇ ਦਿੰਦਾ ਸੈਂ।
ਉਦੋਂ ਤੇਰੇ ਪੁੱਤ ਨੂੰ ਪਿਆਰ ਨਹੀਂ ਸੀ ਹੋਇਆ।
ਹਾਏ ਸਦਕੇ ਜਾਵਾਂ। ਜੀ ਤੇ ਕਰਦਾ ਛੇਤੀ ਨਾਲ ਸਵੇਰ ਹੋ ਜਾਏ ਤੇ ਆਪਣੇ ਸੋਹਣੇ ਜਿਹੇ ਪੁੱਤਰ ਦਾ ਛੇਤੀ ਛੇਤੀ ਰੋਕਾ ਕਰਾਂ। ਹਾਏ ਹਾਏ ਕਿਵੇਂ ਸ਼ਰਮਾਂਦਾ ਪਿਆ।
ਇੰਜ ਉਦਾਸ ਬੈਠੇ ਰਹਿਣ ਨਾਲ ਤਾਂ ਕੁਝ ਨਹੀਂ ਹੋਣਾ ਰਾਵੀ ਦੇ ਬਾਪੂ। ਸਾਡੇ ਚਲੇ ਜਾਣ ਦੇ ਬਾਅਦ ਇਹ ਘਰ ਘਰ ਨਹੀਂ, ਮਕਾਨ ਹੋ ਜਾਏਗਾ। ਤੁਸੀਂ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਦੇਖੋ। ਤੁਹਾਨੂੰ ਰੱਬ ਨੇ ਹੁਨਰ ਦਿੱਤਾ ਹੈ। ਜੇ ਅਸੀਂ ਕਿਤੇ ਝੌਂਪੜੀ ਪਾ ਕੇ ਵੀ ਬੈਠ ਗਏ ਨਾ, ਤਾਂ ਉਹ ਰੱਬ ਸਾਨੂੰ ਭੁੱਖੇ ਨਹੀਂ ਮਰਨ ਦਿੰਦਾ।
ਜੇ ਰੱਬ ਸਾਡੀ ਭੁੱਖ ਦਾ ਖਿਆਲ ਰੱਖ ਸਕਦਾ ਹੈ ਨਾ, ਤਾਂ ਫਿਰ ਉਹ ਸਾਨੂੰ ਘਰੋਂ ਬੇਘਰ ਵੀ ਨਹੀਂ ਹੋਣ ਦੇਗਾ। ਕੋਈ ਨਾ ਕੋਈ ਸਬੱਬ ਜ਼ਰੂਰ ਬਣਾਏਗਾ ਉਹ।
ਕੀ ਪਤਾ ਉਹਨੇ ਇਸ ਤੋਂ ਚੰਗਾ ਕੁਝ ਹੋਰ ਸੋਚ ਰੱਖਿਆ ਹੋਵੇ ਸਾਡੇ ਲਈ।
ਇਸ ਘਰ ਤੋਂ ਚੰਗਾ ਕੁਝ ਹੋ ਸਕਦਾ ਹੈ ਭਲਾ? ਉਸ ਘਰ ਤੋਂ ਜਿੱਥੇ ਤੂੰ ਵਿਆਹ ਕੇ ਆਈ ਸੈਂ, ਜਿੱਥੇ ਸਾਡੀ ਰਾਵੀ ਨੇ ਜਨਮ ਲਿਆ, ਜਿੱਥੋਂ ਮੈਂ ਆਪਣੀ ਭੈਣ ਦੀ ਡੋਲੀ ਤੋਰੀ। ਇਹ ਸਿਰਫ ਘਰ ਨਹੀਂ ਹੈ ਤਾਰਾ, ਇਹ ਇੱਕ ਜਿੰਦਾ ਜਾਗਦਾ ਰਿਸ਼ਤਾ ਹੈ। ਸਾਡੇ ਸਾਹਾਂ ਨਾਲ ਸਾਹ ਲੈਂਦਾ ਏ ਵਿਹੜਾ, ਸਾਡੀਆਂ ਗੱਲਾਂ ਨਾਲ ਹੰਗੂਰੇ ਭਰਦੀਆਂ ਨੇ ਇਹ ਕੰਧਾਂ। ਤਾਰਾ, ਕਦੀ ਕਦੀ ਗੌਰ ਨਾਲ ਕੰਨ ਲਾ ਕੇ ਸੁਣ, ਇਹ ਬਹੁਤ ਕੁਝ ਬੋਲਦੀਆਂ ਨੇ, ਬਹੁਤ ਕੁਝ ਬੋਲਦੀਆਂ ਨੇ।
ਹੂੰ। ਤੁਹਾਡੀ ਹਰ ਗੱਲ ਠੀਕ ਹੈ ਰਾਵੀ ਦੇ ਬਾਪੂ, ਪਰ ਅਸੀਂ ਬੇਬਸ ਹਾਂ। ਅਸੀਂ ਉਹ ਸ਼ਾਣੀ ਨਾਲ ਲੜ ਨਹੀਂ ਸਕਦੇ।
ਲੜਨ ਨੂੰ ਕੌਣ ਕਹਿ ਰਿਹਾ ਹੈ? ਜਦੋਂ ਸ਼ਾਣੀ ਆਏਗੀ ਮੈਂ ਉਹਦੇ ਹੱਥ ਜੋੜਾਂਗਾ, ਉਹਦੇ ਪੈਰੀ ਪੈ ਜਾਵਾਂਗਾ, ਉਹਦੀਆਂ ਮਿੰਨਤਾਂ ਕਰਾਂਗਾ ਕਿ ਸਾਨੂੰ ਇਸ ਘਰ ਚੋਂ ਨਾ ਕੱਢੇ।
ਤੁਹਾਨੂੰ ਕੀ ਲੱਗਦਾ ਉਹ ਮੰਨ ਜੇਗੀ?
ਉਹਨੂੰ ਮੰਨਣੀ ਪਏਗੀ।
ਮੈਂ ਆਪਣੀ ਦਰਖੁਆਸਤ ਵਾਹਿਗੁਰੂ ਅੱਗੇ ਰੱਖਾਂਗਾ। ਉਹ ਆਪ ਹੀ ਉਹਦੇ ਦਿਲ 'ਚ ਸਾਡੇ ਲਈ ਤਰਸ ਪਾ ਦੇਣਗੇ ਤੇ ਫਿਰ ਉਹ ਸਾਨੂੰ ਘਰੋਂ ਬਾਹਰ ਨਹੀਂ ਕੱਢੇਗੀ, ਨਹੀਂ ਕੱਢੇਗੀ। ਸੱਚੇ ਪਾਤਸ਼ਾਹ, ਮੇਰੇ ਵਾਹਿਗੁਰੂ, ਹੁਣ ਤੂੰ ਹੀ ਸਾਡਾ ਆਸਰਾ ਹੈ। ਮੈਨੂੰ ਘਰੋਂ ਬੇਘਰ ਹੋਣ ਤੋਂ ਬਚਾ ਲਈ ਮੇਰੇ ਵਾਹਿਗੁਰੂ, ਬਚਾ ਲਈ।
ਮੈਨੂੰ ਕੀ ਪਤਾ ਸੀ ਕਿ ਤਕਦੀਰ ਨੇ ਮੇਰੇ ਨਾਲ ਇੰਨਾ ਵੱਡਾ ਮਜ਼ਾਕ ਕਰ ਦੇਣਾ ਹੈ। ਬਾਪੂ ਨੂੰ ਕੁਝ ਹੋ ਜਾਂਦਾ ਤੇ ਬਚਣਾ ਮੈਂ ਵੀ ਨਹੀਂ ਸੀ।
ਪਰ ਰਾਵੀ, ਰੰਗੂ ਚਾਚਾ ਨੂੰ ਇੰਨਾ ਵੱਡਾ ਕਦਮ ਨਹੀਂ ਸੀ ਚੁੱਕਣਾ ਚਾਹੀਦਾ।
ਤੇ ਹੋਰ ਕੀ ਕਰਦਾ ਵਿਚਾਰਾ? ਤੈਨੂੰ ਤਾਂ ਪਤਾ ਹੀ ਹੈ, ਇਹ ਘਰ, ਜ਼ਮੀਨ ਬਾਪੂ ਨੂੰ ਕਿੰਨੀ ਪਿਆਰੀ ਹੈ, ਆਪਣੇ ਆਪ ਤੋਂ ਵੀ ਪਿਆਰੀ ਹੈ। ਤੇ ਜੇ ਉਹਦੇ ਕੋਲੋਂ ਇਹ ਖੁੱਸ ਜਾਂਦੀ, ਉਹ ਨਹੀਂ ਰਹਿ ਸਕਦਾ ਸ਼ੰਮੋ। ਉਹਦਾ ਕੋਈ ਕਸੂਰ ਨਹੀਂ ਹੈ।
ਰਾਵੀ, ਮੈਂ ਤੇਰਾ ਦੁੱਖ ਸਮਝ ਸਕਦੀ ਹਾਂ, ਪਰ ਤੈਨੂੰ ਪਤਾ ਕਦੇ-ਕਦੇ ਨਾ ਅਸੀਂ ਇਨਸਾਨ ਉਸ ਰੱਬ ਦੀ ਕਮਾਨ ਅੱਗੇ ਬੇਬਸ ਹੋ ਜਾਂਦੇ ਹਾਂ।
ਤੇ ਮੇਰਾ ਬਾਪੂ ਵੀ ਤਾਂ ਬੇਬਸ ਹੋ ਗਿਆ ਹੈ।
ਰਾਵੀ, ਤੂੰ ਹੀ ਆਪਣੇ ਬਾਪੂ ਨੂੰ ਕੁਝ ਸਮਝਾ। ਜਿੱਦ ਲਾਈ ਬੈਠੀ ਆ ਕਿ ਘਰ ਛੱਡ ਕੇ ਨਹੀਂ ਜਾਣਾ।
ਬਿਲਕੁਲ ਸਹੀ ਜ਼ਿੱਦ ਲਾਈ ਹੈ ਬਾਪੂ ਨੇ। ਅਸੀਂ ਨਹੀਂ ਛੱਡਣਾ ਆਪਣਾ ਘਰ।
ਇਹ ਘਰ ਆਪਣਾ ਨਹੀਂ ਏ। ਤੁਸੀਂ ਸਮਝਦੇ ਕਿਉਂ ਨਹੀਂ ਪਿਓ ਧੀ ਦੋਵੇਂ?
ਮੈਂ ਕੁਝ ਨਹੀਂ ਸਮਝਣਾ ਹੈ ਮਾਤਾ, ਆਪਾਂ ਇਹ ਘਰ ਨਹੀਂ ਛੱਡ ਸਕਦੇ।
ਸ਼ੰਮੋ, ਤੂੰ ਹੀ ਇਹਨੂੰ ਕੁਝ ਸਮਝਾ। ਉਹ ਲੋਕ ਤਕੜੇ ਨੇ ਤੇ ਅਸੀਂ ਮਾੜੇ ਆ।
ਅਸੀਂ ਇੰਨੇ ਵੀ ਮਾੜੇ ਨਹੀਂ। ਉਹਨਾਂ ਦੇ ਕੋਲ ਦੌਲਤ ਦੀ ਤਾਕਤ ਹੈ, ਪਰ ਸਾਡੇ ਕੋਲ ਵੀ ਸਾਡੇ ਵਾਹਿਗੁਰੂ ਦਾ ਆਸਰਾ ਹੈ।
ਬੈਠੇ ਰਹੋ ਦੋਵੇਂ ਪਿਓ ਧੀ ਜਿੱਦ ਕਰਕੇ।
ਰਾਵੀ, ਇੱਕ ਗੱਲ ਕਵਾਂ? ਅੰਮੀ ਅੱਬੂ ਵੀ ਕਹਿ ਰਹੇ ਸੀ ਕਿ ਜਦ ਤੱਕ ਰੰਗੂ ਚਾਚਾ ਨੂੰ ਕੋਈ ਖੋਲੀ ਨਹੀਂ ਮਿਲਦੀ ਨਾ, ਤੁਸੀਂ ਸਾਰੇ ਸਾਡੇ ਕੋਲ ਆ ਕੇ ਰੁਕ ਜਾਓ। ਉਹ ਘਰ ਵੀ ਤਾਂ ਤੇਰਾ ਹੈ, ਚਾਚਾ ਚਾਚੀ ਦਾ ਹੈ, ਤਾਂ ਸਾਡੇ ਕੋਲ ਕਿਉਂ ਨਹੀਂ ਆਉਂਦੇ?
ਨਹੀਂ ਰਹਿ ਸਕਦੇ ਸ਼ੰਮੂ, ਨਹੀਂ ਰਹਿ ਸਕਦੇ। ਜੇ ਤੁਹਾਡੇ ਕੋਲ ਰਵਾਂਗੇ ਤੇ ਬਾਰ-ਬਾਰ ਨਜ਼ਰ ਆਪਣੇ ਘਰ ਵੱਲ ਪਏਗੀ, ਦਿਲ ਨੂੰ ਬੜਾ ਦੁੱਖ ਹੋਏਗਾ। ਘਰ ਨਜ਼ਰਾਂ ਤੋਂ ਦੂਰ ਹੋਵੇ ਤੇ ਸਕੂਨ ਆ ਵੀ ਜਾਂਦਾ ਹੈ, ਪਰ ਜੇ ਨਜ਼ਰਾਂ ਤੇ ਸਾਹਮਣੇ ਹੁੰਦੇ ਹੋਏ ਵੀ ਬੇਗਾਨਾ ਹੋ ਜਾਵੇ ਤੇ ਦਿਲ ਨੂੰ ਸਕੂਨ ਨਹੀਂ ਆਉਂਦਾ।
ਤਾਂ ਫਿਰ ਕਰੋਗੇ ਕੀ?
ਬਸ ਹੁਣ ਇਹ ਸਮਝ ਲੈ ਕਿ ਵਾਹਿਗੁਰੂ ਦੇ ਨਾਲ ਕਮੇਟੀ ਪਾ ਲਈ ਹੈ। ਹੁਣ ਜੋ ਵੀ ਕਰਨਾ ਹੈ ਉਹਨਾਂ ਨੇ ਹੀ ਕਰਨਾ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਤੂੰ ਹੌਸਲਾ ਰੱਖ।
ਮਾਈ ਮਾਈ, ਰੁਕੋ ਰੁਕੋ ਰੁਕੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਹ ਦੇਖਿਓ ਜਰਾ। ਹਾਂ, ਮੈਨੂੰ ਪਤਾ ਸੀ ਆਹ ਹਾਰ ਬਹੁਤ ਵਧੀਆ ਲੱਗੂਗਾ। ਨਾਲੇ ਆਹ ਝੁਮਕੇ ਵੀ। ਇੱਕ ਮਿੰਟ ਇੱਕ ਮਿੰਟ, ਤੁਸੀਂ ਨਾ ਆਹੀ ਪਾ ਕੇ ਜਾਣੇ ਨੇ। ਹਾਂ, ਮੈਨੂੰ ਪਤਾ ਸੀ ਕਿ ਤੁਹਾਡੇ ਸੂਟ।
ਨੀ ਕੁੜੀਏ, ਇਹ ਸਾਰੇ ਗਹਿਣੇ ਮੈਂ ਵਿਆਹ ਵਾਲੇ ਦਿਨ ਪਾਉਣੇ ਨੇ। ਅੱਜ ਮੈਂ ਵਿਆਹ ਦੀ ਗੱਲ ਕਰਨ ਚੱਲੀ ਆਂ, ਠੀਕ ਹੈ?
ਓਹੋ,
ਕਮਲੀ ਜਿਹੀ। ਉਹ ਇੰਜ ਕਰ, ਕੜਾ ਲਿਆ ਦੇ, ਹੱਥ ਖਾਲੀ ਏ, ਖਾਲੀ ਹੱਥ ਥੋੜੀ ਜਾਣਾ।
ਕੜਾ ਨਹੀਂ, ਰੁਕੋ ਰੁਕੋ, ਮੈਂ ਲੈ ਕੇ ਆਉਣੀ ਆ।
ਵੇਖ ਸਹੀ ਇਸ ਕੁੜੀ ਨੂੰ ਜਰਾ।
ਐ ਲੋ ਐ ਲੋ ਐ ਲੋ, ਆ ਪਾ ਲਓ।
ਲਿਆ ਲਿਆ।
ਹਾਂ, ਹੁਣ ਵਧੀਆ ਲੱਗ ਰਿਹਾ ਹੈ।
ਜ਼ੋਰਾ, ਅੱਜ ਮੈਂ ਕਿੰਨੀ ਖੁਸ਼ ਹਾਂ ਮੈਂ ਤੈਨੂੰ ਦੱਸ ਨਹੀਂ ਸਕਦੀ। ਅੱਜ ਨਾ ਇੰਜ ਕਰੀਂ, ਪੀਰ ਬਾਬੇ ਦੀ ਦਰਗਾਹ ਤੇ ਮੇਰੇ ਵੱਲੋਂ 12 ਦੀਵੇ ਬਾਲ ਕੇ ਆਈਂ, ਉਹ ਵੀ ਦੇਸੀ ਘਿਓ ਦੇ।
12 ਦੀਵੇ ਕੀ, ਮੈਂ ਤਾਂ ਸਾਰੇ ਪਿੰਡ 'ਚ ਚਿਰਾਗਾ ਕਰਾ ਦੂੰ।
ਉਹ ਵੀ ਕਰਾਂਗੇ, ਪਰ ਵਿਆਹ ਵਾਲੇ ਦਿਨ। ਵਿਆਹ ਵਾਲੇ ਦਿਨ ਤਾਂ ਪਿੰਡ ਦੀ ਕੋਈ ਛੱਤ ਇਹੋ ਜਿਹੀ ਨਹੀਂ ਰਹਿਣੀ ਜਿੱਥੇ ਦੀਵਾ ਨਾ ਬਲਦਾ ਹੋਵੇ।
ਪੈਰੀ ਪੈਣਾ ਸ਼ਾਨੀ ਜੀ।
ਮੁੰਸ਼ੀ, ਤੂੰ ਕੀ ਸੋਚਿਆ ਜੇ ਤੂੰ ਮੈਨੂੰ ਨਹੀਂ ਦੱਸੇਂਗਾ ਤੇ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਣਾ?
ਜੀ।
ਜੱਗੂ ਦਾ ਹਾਜ਼ਮਾ ਬੜਾ ਕਮਜ਼ੋਰ ਏ, ਉਹਨੇ ਆਪ ਹੀ ਦੱਸਤਾ ਸਾਰਾ ਕੁਝ।
ਕੀ ਜੱਗੂ ਨੇ ਆਪ ਹੀ ਦੱਸਤਾ?
ਮੈਂ ਚੱਲੀ ਆਂ ਹਰਿਆਲੀਪੁਰ, ਰੰਗੂ ਦੇ ਘਰ,
ਹਰਿਆਲੀਪੁਰ?
ਉਹਦੀ ਕੁੜੀ ਦਾ ਹੱਥ ਮੰਗਣ।
ਜੀ।
ਜੱਗੂ ਦੀਆਂ ਗੱਲਾਂ ਤੋਂ ਪਤਾ ਲੱਗ ਗਿਆ ਸੀ ਕਿ ਉਹ ਰੰਗੂ ਦੀ ਕੁੜੀ ਨੂੰ ਬਹੁਤ ਪਸੰਦ ਕਰਦਾ, ਉਹਨੂੰ ਪਿਆਰ ਕਰਦਾ।
ਤੂੰ ਇੰਜ ਕਰ, ਬਾਸੂ ਨੂੰ ਨਾਲ ਲੈ ਕੇ ਜਾ ਤੇ ਉਹ ਜੱਸੂ ਹਲਵਾਈ ਹੈ ਨਾ, ਉਹਨੂੰ ਕਹਿ ਇੱਕ ਮਣ ਮੋਤੀਚੂਰ ਦੇ ਲੱਡੂ ਤਿਆਰ ਕਰ ਦੇ। ਮੈਂ ਕੱਲ ਸਾਰੇ ਪਿੰਡ 'ਚ ਮੋਤੀਚੂਰ ਦੇ ਲੱਡੂ ਵੰਡਣੇ ਨੇ। ਨਾਲੇ ਹੋਰ ਉਹਨੂੰ ਬਾਸੂ ਨੂੰ ਕਹੀਂ ਗੱਡੀ ਤੇ ਚੰਗੀ ਤਰ੍ਹਾਂ ਕੱਪੜਾ ਮਾਰੇ, ਲਿਸ਼ਕਣੀ ਚਾਹੀਦੀ ਏ, ਕੁੜਮਾਂ ਦੇ ਘਰ ਚੱਲੀ ਆ।
ਜੀ ਜੀ, ਕਿਹਾ ਉਹਨਾਂ। ਚੰਗਾ।
ਠੀਕ ਏ। ਮੈਂ ਸਦਕੇ ਜਾਵਾਂ, ਹਾਏ ਕਿੱਡਾ ਸੋਹਣਾ ਲੱਗਦਾ ਪਿਆ ਮੇਰਾ ਪੁੱਤਰ।
ਹਾਏ
ਵਾਹਿਗੁਰੂ ਹਰ ਬੁਰੀ ਨਜ਼ਰ ਤੋਂ ਬਚਾਵੇ।
ਵੀਰੇ, ਸੱਚੀ ਬਹੁਤ ਸੋਹਣੇ ਲੱਗ ਰਹੇ ਹੋ। ਮੈਂ ਨਾ ਵੀਰੇ ਨੂੰ ਨਜ਼ਰ ਦਾ ਟਿੱਕਾ ਲਾ ਦੇਣੀ ਆ। ਹੁਣ ਮੇਰੇ ਵੀਰੇ ਨੂੰ ਕਿਸੇ ਦੀ ਨਜ਼ਰ ਨਹੀਂ ਲੱਗੂਗੀ।
ਨਜ਼ਰ ਲੱਗ ਵੀ ਕਿਵੇਂ ਸਕਦੀ ਏ? ਪਤਾ ਕਿੰਨੀਆਂ ਅਰਦਾਸਾਂ ਕਰ ਕਰ ਕੇ ਵਿਆਹ ਦੇ 5 ਸਾਲਾਂ ਬਾਅਦ ਵਾਹਿਗੁਰੂ ਨੇ ਆ ਹੀਰੇ ਵਰਗਾ ਪੁੱਤਰ ਮੇਰੀ ਝੋਲੀ ਪਾਇਆ। ਬਚਪਨ 'ਚ ਨਾ ਮੈਂ ਤੁਹਾਡੇ ਬਾਪੂ ਨਾਲ ਵੀ ਲੜ ਪੈਂਦੀ ਸਾਂ ਜੇ ਉਹ ਇਹਨੂੰ ਕੁਛ ਕਹਿੰਦਾ ਸੀ ਤੇ। ਬਸ ਹੁਣ ਇਹਦਾ ਨਸੀਬ ਸੋਹਣਾ ਹੋਵੇ।
ਨਸੀਬ ਤਾਂ ਮੇਰੇ ਤੇਰੇ ਹੱਥ 'ਚ ਹੈ ਮਾਈ। ਜਿਹਦੇ ਕੋਲ ਤੇਰੇ ਵਰਗੀ ਪਿਆਰ ਫਿਕਰ ਕਰਨ ਵਾਲੀ ਮਾਈ ਹੋਵੇ, ਉਹਨੂੰ ਭਲਾ ਕਿਸ ਚੀਜ਼ ਦੀ ਲੋੜ ਹੋ ਸਕਦੀ ਹੈ? ਚੱਲੀਏ ਫਿਰ ਮਾਈ ਆਪਾਂ।
ਬਿਲਕੁਲ, ਹੁਣ ਕਾਹਦੀ ਦੇਰ, ਚੱਲ
ਚੱਲ ਆਪਦਾ ਧਿਆਨ ਰੱਖੀ, ਠੀਕ ਹੈ? ਜ਼ਿਆਦਾ ਬਦਮਾਸ਼ੀ ਨਾ ਕਰੀ ਕਮਲੀ ਜੀ।
ਹਾਂਜੀ।
ਚੱਲ ਮਾਈ।
ਚੱਲ।
ਹੁਣ ਤੂੰ ਆਪ ਹੀ ਦੇਖ ਲੈ ਸ਼ੰਮੋ, ਦਿਨ ਡੁੱਬੀ ਜਾ ਰਿਹਾ ਕਿ ਇਹ ਪਿਓ ਧੀ ਦੋਵੇਂ ਜਿੱਦ ਕਰਕੇ ਬੈਠੇ ਹੋਏ ਨੇ ਕਿ ਅਸੀਂ ਇੱਥੋਂ ਨਹੀਂ ਜਾਣਾ, ਜਦ ਕਿ ਦਾਰੋ ਸਾਫ਼-ਸਾਫ਼ ਕਹਿ ਕੇ ਗਈ ਸੀ ਕਿ ਦਿਨ ਢਲਣ ਤੋਂ ਪਹਿਲਾਂ ਤੁਸੀਂ ਇਹ ਘਰ ਖਾਲੀ ਕਰ ਦਿਓ।
ਖਾਲੀ ਕਰ ਦਿਓ? ਕਿਉਂ ਖਾਲੀ ਕਰ ਦਿਓ? ਨਹੀਂ ਕਰ ਸਕਦਾ। ਬੜਾ ਅਟੁੱਟ ਰਿਸ਼ਤਾ ਹੈ ਮੇਰਾ ਇਸ ਘਰ ਦੇ ਨਾਲ, ਜਿਵੇਂ ਜਿਵੇਂ ਦਿਲ ਦਾ ਸਾਵਾਂ ਨਾਲ ਹੁੰਦਾ ਹੈ। ਹੁਣ ਤੂੰ ਦੱਸ, ਦਿਲ ਸਾਵਾਂ ਤੋਂ ਬਿਨਾਂ ਧੜਕ ਸਕਦਾ ਹੈ ਭਲਾ?
ਆਪਾਂ ਕਿਉਂ ਛੱਡੀਏ ਆਪਣਾ ਘਰ? ਤੇ ਵੈਸੇ ਵੀ ਇਸ ਘਰ ਦੇ ਨਾਲ ਸਾਡਾ ਦਿਲ ਦਾ ਰਿਸ਼ਤਾ ਹੈ। ਆਪਾਂ ਨਹੀਂ ਛੱਡਾਂਗੇ ਆਪਣਾ ਘਰ।
ਤੁਹਾਨੂੰ ਕੀ ਲੱਗਦਾ ਮੈਨੂੰ ਇਸ ਘਰ ਨਾਲ ਕੋਈ ਲਗਾਵ ਨਹੀਂ? ਮੇਰੇ ਲਈ ਵੀ ਇਹ ਘਰ ਛੱਡਣਾ ਬਹੁਤ ਔਖਾ ਹੈ, ਪਰ ਮੈਂ ਆਪਣਾ ਮਨ ਸਮਝਾ ਲਿਆ ਕਿ ਘਰ ਤਾਂ ਘਰ ਦੇ ਜੀਆਂ ਨਾਲ ਹੁੰਦੇ ਨੇ। ਜੇ ਅਸੀਂ ਇੱਥੋਂ ਚਲੇ ਗਏ ਨਾ ਤਾਂ ਇਹ ਘਰ ਘਰ ਨਹੀਂ ਰਹਿਣਾ, ਸ਼ਮਸ਼ਾਨ ਬਣ ਜਾਏਗਾ।
ਨਹੀਂ, ਮੈਂ ਇਸ ਘਰ ਨੂੰ ਸ਼ਮਸ਼ਾਨ ਘਾਟ ਨਹੀਂ ਬਣਨ ਦਿਆਂਗਾ, ਨਹੀਂ ਬਣਨ ਦਿਆਂਗਾ ਮੈਂ।
ਉਹ ਲੋਕ ਆ ਗਏ ਨੇ।
ਸ਼ੰਮੋ, ਰਾਵੀ, ਤੁਸੀਂ ਦੋਵੇਂ ਅੰਦਰ ਜਾਓ।
ਪਰ ਬਾਪੂ,
ਤੁਹਾਨੂੰ ਸੁਣਿਆ ਨਹੀਂ ਮੈਂ ਕੀ ਕਿਹਾ? ਅੰਦਰ ਜਾਓ।
ਤੁਹਾਨੂੰ ਪਤਾ ਹੈ ਅੱਜ ਮਾਈ ਕਿੱਥੇ ਗਈ ਹੈ? ਮਾਈ ਨਾ ਵੀਰੇ ਲਈ ਕੁੜੀ ਵੇਖਣ ਗਈ ਹੈ। ਇੱਕ ਵਾਰ ਮੇਰੇ ਜੱਗੂ ਵੀਰੇ ਦਾ ਵਿਆਹ ਹੋ ਜੇ ਨਾ, ਫਿਰ ਮੈਂ ਵੀ ਆਪਣੇ ਜੀਤ ਨੂੰ ਬੋਲਾਂਗੀ ਕਿ ਉਹ ਵੀ ਮੇਰਾ ਹੱਥ ਮੰਗ ਲੈ ਮਾਈ ਤੋਂ ਆ ਕੇ। ਹਾਂ,
ਹਾਂ, ਮੈਂ
ਤੂੰ ਇੱਥੇ ਕੀ ਕਰ ਰਿਹਾ ਹੈ? ਚੱਲ ਜਾ ਇੱਥੋਂ, ਇਹ ਤੋਂ ਪਹਿਲਾਂ ਕੋਈ ਵੇਖ ਲੈ ਤੈਨੂੰ, ਗੜਬੜ ਹੋ ਜਾਣੀ ਹੈ।
ਉਹ ਕਿਸੇ ਨੇ ਨਹੀਂ ਵੇਖਣਾ ਮੈਨੂੰ। ਉਹ ਤੇਰੀ ਮਾਂ ਤੇ ਭਰਾ ਨੂੰ ਮੈਂ ਦੂਜੇ ਪਿੰਡ ਜਾਂਦੇ ਵੇਖਿਆ ਤੇ ਬੱਸ ਉੱਤੇ ਮੁੰਚੀ ਹਲਵਾਈ ਕੋਲੇ ਬੈਠੇ ਨੇ, ਇਸ ਕਰਕੇ ਅਸੀਂ ਇੱਥੇ ਆਂ।
ਹਾਏ ਓ ਰੱਬਾ, ਤੂੰ ਨਾ ਮਰਵਾਏਂਗਾ ਮੈਨੂੰ।
ਮਰਨ ਤੋਂ ਡਰਨੀ ਹੈ ਤੂੰ?
ਕਵਾਰੀ ਮਰਨ ਤੋਂ ਡਰ ਲੱਗਦਾ ਹੈ, ਕਵਾਰੀ ਨਹੀਂ ਮਰਨਾ ਮੈਂ। ਜੇ ਮਰਾਂਗੀ ਤਾਂ ਆਪਣੇ ਜੀਤ ਦੀ ਹੋ ਕੇ।
ਹਾਏ, ਸਿੱਧਾ ਦਿਲ ਤੇ ਵੱਜੀ ਹੈ ਤੇਰੀ ਗੱਲ।
ਹੁਣ ਜਾ ਇੱਥੋਂ, ਜੇ ਕਿਸੇ ਨੇ ਦੇਖ ਲਿਆ ਨਾ ਜੀਤ, ਗੜਬੜ ਹੋ ਜਾਏਗੀ।
ਕਿਉਂ? ਠੀਕ ਹੈ, ਫਿਰ ਇੱਕ ਸ਼ਰਤ ਤੇ ਜਾਵਾਂਗਾ,
ਕੀ?
ਜੇ ਕੱਲ ਮੈਨੂੰ ਦਰਗਾਹ ਤੇ ਮਿਲਣ ਦਾ ਵਾਅਦਾ ਕਰਦੀ ਹੈ।
ਮੈਂ ਨਹੀਂ ਆ ਸਕਦੀ ਜੀਤ।
ਠੀਕ ਹੈ, ਫਿਰ ਮੈਂ ਇੱਥੇ ਬਹਿ ਜਾਂਦਾ।
ਅੱਛਾ ਅੱਛਾ ਅੱਛਾ, ਨਹੀਂ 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 ਨਹੀਂ। ਅੱਛਾ ਅੱਛਾ ਬਾਬਾ, ਆ ਜਾਵਾਂਗੀ, ਹੁਣ ਤੂੰ ਜਾ।
ਪੱਕਾ
ਹਾਂ ਹਾਂ, ਪੱਕਾ।
ਆ ਜਾਏਂਗੀ ਨਾ?
ਹਾਂ ਸੱਚੀ, ਹੁਣ ਜਾ ਇੱਥੋਂ, ਜਾ ਵੀ।
ਚੱਲ ਠੀਕ ਹੈ।
ਆ ਥਾਲ ਅੰਦਰ ਰੱਖ ਦੇ ਤੇ ਤੂੰ ਬਾਹਰ ਚਲਾ ਜਾ। ਇੱਥੇ ਬਹਿ ਜਾ, ਮੈਂ ਤੇਰੇ ਨਾਲ ਖਾਸ ਗੱਲ ਕਰਨੀ।
ਮੈਨੂੰ ਮਾਫ ਕਰ ਦਿਓ ਜੀ, ਜੇ ਗੁੱਸੇ 'ਚ ਕੁਝ ਮਾੜਾ ਚੰਗਾ ਬੋਲਤਾ ਹੋਵੇ। ਤੁਹਾਡੇ ਬੱਚਿਆਂ ਵਰਗਾ, ਤੇ ਬੱਚਿਆਂ ਤੋਂ ਤਾਂ ਗਲਤੀਆਂ ਹੋ ਹੀ ਜਾਂਦੀਆਂ ਨੇ, ਤੇ ਵੱਡਿਆਂ ਦਾ ਕੰਮ ਹੈ ਕਿ ਬੱਚਿਆਂ ਦੀਆਂ ਗਲਤੀਆਂ ਨੂੰ ਮਾਫ ਕਰ ਦੇਣ। ਜੇ ਤੁਸੀਂ ਕਹੋ ਤੇ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਤੋਂ।
ਨਾ ਨਾ, ਇਹ ਕੀ ਕਰ ਰਹੇ ਹੋ ਮਾਲਕੋ?
ਮਾਲਕੋ ਨਹੀਂ, ਪੁੱਤਰ ਕਹੋ।
ਕੱਲਾ ਕੱਲਾ ਪੁੱਤਰ ਏ ਮੇਰਾ, ਜ਼ਮੀਨਾਂ, ਮੁਰੱਬਿਆਂ, ਜਾਇਦਾਦਾਂ ਦਾ ਵਾਰਸ। ਇਹਨੇ ਕਦੇ ਕਿਸੇ ਦੇ ਅੱਗੇ ਹੱਥ ਨਹੀਂ ਜੋੜੇ, ਪਰ ਹੁਣ ਇਹ ਆਪਣੇ ਦਿਲ ਹੱਥੋਂ ਮਜਬੂਰ ਹੈ।
ਤੇ ਮੈਂ ਆਪਣੇ ਪੁੱਤਰ ਹੱਥੋਂ।
ਤੁਸੀਂ ਕੀ ਕਹਿ ਰਹੇ ਹੋ ਸ਼ਾਣੀ ਜੀ? ਮੇਰੀ ਤੇ ਕੁਝ ਵੀ ਸਮਝ ਨਹੀਂ ਆ ਰਿਹਾ।
ਦੇਖੋ ਜੀ, ਬਾਹਲੀਆਂ ਗੱਲਾਂ ਤਾਂ ਨਹੀਂ ਆਉਂਦੀਆਂ ਮੈਨੂੰ, ਪਰ ਇੱਕ ਗੱਲ ਮੈਂ ਕਹਾਂਗਾ, ਤੁਸੀਂ ਮੈਨੂੰ ਆਪਣਾ ਪੁੱਤਰ ਬਣਾ ਲਓ।
ਪੁੱਤਰ?
ਤੁਹਾਡੀ ਧੀ ਨੂੰ ਪਸੰਦ ਕਰਦਾ ਹੈ ਮੇਰਾ ਪੁੱਤਰ। ਜੇ ਕਿਤੇ ਇਹਨੇ ਇਹ ਗੱਲ ਪਹਿਲਾਂ ਦੱਸੀ ਹੁੰਦੀ ਨਾ, ਤੇ ਜਿਹੜਾ ਖਲਾਰਾ ਕੱਲ੍ਹ ਪਿਆ ਉਹ ਨਹੀਂ ਸੀ ਪੈਣਾ। ਬੜੀ ਖੁਸ਼ਕਿਸਮਤ ਏ ਤੇਰੀ ਧੀ, ਜਿਹਨੂੰ ਮੇਰੇ ਪੁੱਤਰ ਨੇ ਪਸੰਦ ਕੀਤਾ। ਬਸ ਤੂੰ ਚਿੰਤਾ ਨਾ ਕਰ, ਇਹ ਸਮਝ ਇਹ ਰਿਸ਼ਤਾ ਰੱਬ ਦੀ ਮਰਜ਼ੀ ਏ। ਰਾਣੀ ਬਣਾ ਕੇ ਰੱਖਾਂਗੇ, ਰਾਜ ਕਰੇਗੀ ਰਾਜ। ਹਾਂ, ਜਿੱਦਣ ਮੈਂ ਬਰਾਤ ਲੈ ਕੇ ਆਵਾਂਗੀ ਨਾ, ਤੇਰੇ ਘਰ ਦੇ, ਤੇਰੀ ਜ਼ਮੀਨ ਦੇ ਸਾਰੇ ਕਾਗਜ਼ ਬਰਾਦਰੀ ਦੇ ਸਾਹਮਣੇ ਮੋੜ ਦਿਆਂਗੀ। ਹੋਰ ਵੀ ਜੋ ਮੇਰੇ ਤੋਂ ਕੁਝ ਹੋ ਸਕੇਗਾ ਜ਼ਰੂਰ ਕਰਾਂਗੀ। ਬਸ ਤੂੰ ਆਪਣੀ ਕੁੜੀ ਦਾ ਹੱਥ ਮੇਰੇ ਪੁੱਤਰ ਦੇ ਹੱਥ 'ਚ ਦੇ ਦੇ। ਮੈਂ ਸਮਝ ਸਕਨੀ ਆ, ਇੰਨਾ ਵੱਡਾ ਫੈਸਲਾ ਲੈਣ ਲਈ ਥੋੜਾ ਟਾਈਮ ਚਾਹੀਦਾ। ਕੋਈ ਨਹੀਂ, ਮੈਂ ਆਉਂਦੇ ਐਤਵਾਰ ਨੂੰ ਫੇਰ ਆ ਜਾਂਗੀ। ਚੰਗਾ, ਹੁਣ ਮੈਂ ਚੱਲਨੀ। ਜੱਗੂ।
ਹਾਂਜੀ।
ਤੂੰ ਗੱਡੀ ਚਾਲੂ ਕਰ, ਮੈਂ ਜਰਾ ਰਾਵੀ ਨੂੰ ਮਿਲ ਕੇ ਆਈ।
ਠੀਕ ਹੈ ਜੀ, ਚੰਗਾ ਜੀ।
ਵੱਡੇ ਤੋਂ ਵੱਡੇ ਖਾਨਦਾਨ 'ਚ ਮੈਂ ਆਪਣੇ ਪੁੱਤਰ ਦਾ ਰਿਸ਼ਤਾ ਕਰ ਸਕਨੀ ਆ, ਪਰ ਕੀ ਕਰਾਂ, ਤੇਰੀ ਧੀ ਨੂੰ ਉਹਨੇ ਪਸੰਦ ਕਰ ਲਿਆ। ਆਪਣੇ ਪੁੱਤਰ ਦੀ ਖੁਸ਼ੀ ਤੋਂ ਵੱਧ ਮੇਰੇ ਲਈ ਹੋਰ ਕੋਈ ਖੁਸ਼ੀ ਨਹੀਂ। ਉਮੀਦ ਕਰਦੀ ਹਾਂ ਜਦੋਂ ਮੈਂ ਆਵਾਂ ਤਾਂ ਤੇਰਾ ਜਵਾਬ ਹਾਂ 'ਚ ਹੀ ਹੋਏਗਾ। ਮੈਂ ਨਹੀਂ ਚਾਹੁੰਦੀ ਤੂੰ ਆਪਣੀ ਧੀ ਨੂੰ ਨਾਲ ਲੈ ਕੇ ਸੜਕਾਂ ਤੇ ਰੁਲਦਾ ਫਿਰੇ। ਮੈਂ ਆਵਾਂਗੀ, ਤੇਰੀ ਧੀ ਨੂੰ ਸ਼ਗਨ ਪਾ ਕੇ ਜਾਵਾਂਗੀ।
ਬਸ ਇਹ ਸਮਝ, ਅੱਜ ਤੋਂ ਬਾਅਦ ਤੇਰੇ ਘਰ 'ਚ ਉਹ ਮੇਰੀ ਅਮਾਨਤ ਹੈ। ਚੰਗਾ। ਅੱਜ ਮੇਰਾ ਬੜਾ ਮਨ ਦਾ ਭਾਰ ਹੌਲਾ ਹੋ ਗਿਆ। ਜੱਗੂ ਦਾ ਵਿਆਹ ਹੋ ਜਾਏ, ਫਿਰ ਮੈਂ ਇਹਦੇ ਲਈ ਵੀ ਰਿਸ਼ਤਾ ਲੱਭਣ ਲੱਗ ਪੈਣਾ।
ਇਹਨਾਂ ਹੱਥਾਂ 'ਚ ਵੇਖ, ਸਾਰੀ ਲਕੀਰਾਂ ਹੀ ਖੋਣ ਵਾਲੀਆਂ, ਪਾਉਣ ਵਾਲੀ ਤਾਂ ਹੈ ਹੀ ਨਹੀਂ। ਫਿਰ ਮੈਂ ਆਪਣੀ ਕਿਸਮਤ ਦਾ ਫੈਸਲਾ ਆਪ ਕਿਵੇਂ ਕਰ ਸਕਦੀ ਹਾਂ?
ਰਾਵੀ, ਤਕਦੀਰ ਇਹਨਾਂ ਹੱਥਾਂ ਦੀ ਲਕੀਰਾਂ ਦੀ ਮੁਹਤਾਜ ਨਹੀਂ।
ਕੁੜੀਆਂ ਤਾਂ ਪਰਾਇਆ ਧਨ ਹੁੰਦੀਆਂ ਨੇ ਨਾ। ਤੇ ਵੈਸੇ ਵੀ ਬਾਪੂ, ਤੂੰ ਮੈਨੂੰ ਕਿਤੇ ਨਾ ਕਿਤੇ ਤਾਂ ਵਿਆਹਣਾ ਹੀ ਹੈ।
ਤੂੰ ਕੋਈ ਮੱਝ ਗਾਂ ਨਹੀਂ ਹੈ ਕਿ ਜਿਹਦੇ ਮਰਜ਼ੀ ਹੱਥ ਵਿੱਚ ਤੇਰੀ ਰੱਸੀ ਫੜਾ ਦਿਆਂ।